ਆਪਣਾ ਫਰਸ਼ ਨਾਲੇ ਕਲੀਨ ਹੋ ਜੇ ਤੇ ਨਾਲੇ ਮੱਖੀ ਮੱਛਰ ਜਿਹੜਾ ਆਪਣੇ ਬਿਲਕੁਲ ਨਾ ਆਵੇ ਤੇ ਨਾਲੇ ਆਪਣਾ ਫਰਸ਼ ਆ ਜਿਹੜਾ ਚਮਕੇ ਤੇ ਵਧੀਆ ਸਫਾਈ ਹੋਵੇ ਤੇ ਦਾਗ ਧੱਬੇ ਜਿਹੜੇ ਆਪਾਂ ਨੂੰ ਲਾਹੁਣ ਵਾਸਤੇ ਅੱਜ ਆਪਾਂ ਜਿਹੜੀ ਵੀਡੀਓ ਬਣਾਈ ਆ। ਤੇ ਵੀਡੀਓ ਸਾਰੀ ਦੇਖਿਆ ਕਰੋ, ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਉਂਦੇ ਆਂਗੇ ਤੇ ਆਪਾਂ ਕਾਹਦੇ ਨਾਲ ਪੋਚਾ ਜਿਹੜਾ ਆਪਾਂ ਲਾਉਣੇ ਹੁੰਦੇ ਆ। ਤੇ ਅੱਜ ਆਪਾਂ ਤੁਹਾਡੇ ਨਾਲ ਵੀਡੀਓ ਜਿਹੜੀ ਆਪਾਂ ਕਰਦੇ ਆ ਸ਼ੇਅਰ ਜੀ, ਤੇ ਆਪਾਂ ਦਿਖਾਉਂਦੇ ਆ ਵੀ ਕੀ ਕੁਛ ਲੈਣੇ ਆ। ਤੇ ਹੁਣ ਦੇਖੋ ਬਰਸਾਤ ਦਾ ਮੌਸਮ ਆ ਤੇ ਇਹ ਚੀਜ਼ਾਂ ਪਾ ਕੇ ਨਾ ਆਪਾਂ ਨੂੰ ਪੋਚਾ ਜਿਹੜਾ ਜ਼ਰੂਰ ਲਾਉਣਾ ਚਾਹੀਦਾ, ਤਾਂ ਜੋ ਵੀ ਕੀਟਾਣੂ ਵਗੈਰਾ ਮੱਛਰ ਮੱਖੀਆਂ ਨਾ ਆਪਣੇ ਘਰ ਵਿੱਚ ਹੋਣ ਤੇ ਆਪਣਾ ਘਰ ਜਿਹੜਾ ਸਾਫ਼ ਸੁਥਰਾ ਕਲੀਨ ਰਹੇ। ਤੇ ਨਾਲ ਇਹ ਚੀਜ਼ਾਂ ਪਾ ਕੇ ਆਪਾਂ ਪੋਚਾ ਲਾਵਾਂਗੇ ਨਾ, ਆਪਣਾ ਪੱਥਰ ਆ ਜਿਹੜਾ ਬਹੁਤ ਜ਼ਿਆਦਾ, ਪੱਥਰ ਆ ਜਿਹੜਾ ਟਾਈਲਾਂ ਬਹੁਤ ਜ਼ਿਆਦਾ ਸਾਫ਼ ਹੁੰਦੀਆਂ ਨੇ। ਜੇ ਉਹ 'ਤੇ ਮਿੱਟੀ ਘੱਟਾ ਮੈਲ ਜੰਮੀ ਹੁੰਦੀ ਹੈ ਤੇ ਸਾਰੀ ਆਪਣੀ ਮੈਲ ਹੈ ਜਿਹੜੀ ਉਤਰ ਜਾਂਦੀ ਆ। ਤੇ ਆਪਾਂ ਇਹ ਚੀਜ਼ ਪਾ ਕੇ ਪੋਚਾ ਲਾਵਾਂਗੇ। ਤੇ ਮੈਂ ਇਸੇ ਤਰੀਕੇ ਨਾਲ ਜਿਹੜਾ ਲਾਉਣੀ ਆ, ਤੁਸੀਂ ਇਸ ਤਰੀਕੇ ਨਾਲ ਹਫ਼ਤੇ 'ਚ ਦੋ ਵਾਰੀ ਵੀ ਪੋਚਾ ਲਾ ਸਕਦੇ ਹੋ ਤੇ ਨਾਲੇ ਆਪਣਾ ਘਰ ਜਿਹੜਾ ਕਲੀਨ ਕਲੀਨ ਵਧੀਆ ਰਹੂਗਾ। ਨਾਲੇ ਇਹਦੇ ਨਾਲ ਦੇਖੋ ਤੁਸੀਂ ਸਮੈਲ ਬਹੁਤ ਸੋਹਣੀ ਆਉਂਦੀ ਆ। ਤੇ ਸਾਰੀਆਂ ਚੀਜ਼ਾਂ ਪਾ ਕੇ ਤੁਸੀਂ ਪੋਚਾ ਲਾ ਕੇ ਦੇਖਿਓ ਤੇ ਆਪਾਂ ਦਿਖਾਉਂਦੇ ਆ ਤੇ ਆਪਾਂ ਕੀ ਕੁਛ ਲੈਂਦੇ ਆ। ਹਾਂਜੀ, ਤੇ ਸਭ ਤੋਂ ਪਹਿਲਾਂ ਆਪਾਂ ਫਨੈਲ ਦੀ ਗੋਲੀ ਲੈਤੀ ਆ ਤੇ ਆਪਾਂ ਇਹਦਾ ਬਣਾਵਾਂਗੇ ਪਾਊਡਰ। ਤੁਸੀਂ ਕਿਸੇ ਪੇਜ ਤੇ ਧਰ ਕੇ ਜਿਹੜਾ ਇਹਦਾ ਪਾਊਡਰ ਬਣਾ ਲੈਣਾ। ਦੇਖੋ ਅੱਜ ਕੱਲ੍ਹ ਨਾਲੇ ਤਾਂ ਆਪਣਾ ਜਿਹੜੇ ਫਰਸ਼ ਤੇ ਦਾਗ ਧੱਬੇ ਲੱਗੇ ਹੁੰਦੇ ਆ ਉਹ ਕਲੀਨ ਹੋ ਜਾਂਦਾ ਤੇ ਨਾਲੇ ਕੋਈ ਮੱਖੀ ਮੱਛਰ ਆ ਜਿਹੜਾ ਆਪਣੇ ਬਿਲਕੁਲ ਘਰੇ ਜਿਹੜਾ ਆਉਂਦਾ ਨਹੀਂ। ਲਓ ਜੀ, ਤੇ ਇਹਦਾ ਤੁਸੀਂ ਬਰੀਕ ਬਰੀਕ ਪਾਊਡਰ ਜਿਹੜਾ ਬਣਾ ਲੈਣਾ ਤੇ ਆਪਾਂ ਜੋ ਪਾਊਡਰ ਬਣਾਇਆ ਤੇ ਆਪਾਂ ਇਹਨੂੰ ਪਾਣੀ ਦੇ ਵਿੱਚ ਪਾ ਲਾਂਗੇ। ਫਨੈਲ ਦੀ ਗੋਲੀ ਜੋ ਆਪਾਂ ਕੁੱਟੀ ਹੈ, ਸਾਰਾ ਪਾਊਡਰ ਇਹਦੇ ਵਿੱਚ ਪਾ ਲਾਂਗੇ ਇਹ। ਤੇ ਆਪਾਂ ਦੂਜੀ ਚੀਜ਼ ਲਵਾਂਗੇ ਇਹ ਡੈਟੋਲ, ਇਹਦੇ ਨਾਲ ਆਪਣੇ ਕੀਟਾਣੂ ਵਗੈਰਾ ਜਿਹੜੇ ਬਿਲਕੁਲ ਨਹੀਂ ਆਉਂਦੇ। ਤੇ ਆਪਾਂ ਇੱਕ ਢੱਕਣ ਜਿਹੜਾ ਇਹਦਾ ਪਾ ਲਾਂਗੇ। ਇਹ ਆਪਾਂ ਪਾਣੀ ਦੇ ਵਿੱਚ ਪਾਉਣੇ ਹੀ ਪਾਉਣੇ ਹੁੰਦੇ ਆ, ਕਿਉਂਕਿ ਇਹਦੇ ਨਾਲ ਕੀਟਾਣੂ ਵਗੈਰਾ ਜਿਹੜੇ ਆਪਣੇ ਸਾਰੇ ਮਰ ਜਾਂਦੇ ਨੇ। ਇੱਕ ਆਪਾਂ ਢੱਕਣ ਇਹਦਾ ਡੈਟੋਲ ਦਾ ਪਾ ਲਿਆ। ਦੂਜਾ ਆਪਾਂ ਇਹ ਲਵਾਂਗੇ। ਆਪਾਂ ਇਹਦੇ ਨਾਲ ਜਿਹੜਾ ਪੋਚਾ ਬਹੁਤ ਕਲੀਨ ਹੁੰਦਾ, ਆਪਣੇ ਦਾਗ ਧੱਬੇ ਹੁੰਦੇ ਨੇ ਜਿਹੜੇ, ਦੇਖੋ ਆਪਣਾ ਵੀ ਇੰਨਾ ਕੁ ਰਹਿ ਗਿਆ ਖਤਮ ਹੋਣ ਵਾਲਾ, ਤੇ ਆਪਣੇ ਦਾਗ ਧੱਬੇ ਜਿਹੜੇ ਇਹਦੇ ਨਾਲ ਸਾਰੇ ਲਹਿ ਜਾਂਦੇ ਆ। ਤੇ ਆਪਾਂ ਇਹਨੂੰ ਹਫ਼ਤੇ ਵਿੱਚ ਦੋ ਤਿੰਨ ਵਾਰੀ ਜਿਹੜਾ ਆਪਾਂ ਇਹਦੇ ਨਾਲ ਪੋਚਾ ਲਾ ਲੈਂਦੇ ਆ। ਤੇ ਆਪਾਂ ਇੱਕ ਢੱਕਣ ਜਿਹੜਾ ਇਹਦਾ ਪਾ ਲਿਆ। ਹੁਣ ਅੱਜ ਕੱਲ੍ਹ ਮੱਖੀ ਮੱਛਰ ਬਹੁਤ ਜ਼ਿਆਦਾ ਹੋ ਜਾਂਦਾ ਹੈਗਾ ਤੇ ਕੀਟਾਣੂ ਵਗੈਰਾ ਆਪਾਂ ਨੂੰ ਸਾਰਾ ਚੰਗੀ ਤਰ੍ਹਾਂ ਜਿਹੜੇ ਆਪਣੇ ਪੋਚਾ ਲਾਉਣਾ ਚਾਹੀਦਾ। ਆਪਾਂ ਇਹਨੂੰ ਚੰਗੀ ਤਰ੍ਹਾਂ ਕਰਾਂਗੇ ਮਿਕਸ ਸਾਰੇ ਨੂੰ। ਲਓ ਜੀ, ਤੇ ਹੁਣ ਆਪਾਂ ਲਾਉਨੇ ਆ ਤੇ ਤੁਹਾਨੂੰ ਦਿਖਾਉਣੇ ਆ। ਬਹੁਤ ਵਧੀਆ ਇਹਦੇ ਨਾਲ ਕਲੀਨ ਜਿਹੜਾ ਆਪਣਾ ਫਰਸ਼ ਹੁੰਦਾ ਤੇ ਦਾਗ ਧੱਬੇ ਹੁੰਦੇ ਜਿਹੜੇ ਸਾਰੇ ਲਹਿ ਜਾਂਦੇ ਆ। ਤੇ ਆਪਾਂ ਤੁਸੀਂ ਇਸ ਤਰੀਕੇ ਨਾਲ ਜੇ ਹਫ਼ਤੇ ਵਿੱਚ ਦੋ ਵਾਰੀ ਵੀ ਪੋਚਾ ਲਾਉਣੇ ਘਰ ਆਪਣੇ, ਨਾਲੇ ਬਹੁਤ ਵਧੀਆ ਸਮੈਲ ਦੇਖੋ ਆਉਂਦੀ ਆ। ਫਨੈਲ ਦੀ ਗੋਲੀ 'ਚ ਕਿੰਨੀ ਵਧੀਆ ਜਿਹੜੀ ਸਮੈਲ ਆਉਂਦੀ ਆ। ਡੈਟੋਲ ਹੋ ਗਿਆ ਆਪਣਾ। ਇਹ ਸਾਰੇ ਦਾਗ ਧੱਬੇ ਨੇ ਜਿਹੜੇ ਇਹਦੇ ਲਹਿ ਗਏ, ਦੇਖੋ।